ਭਾਈ ਜੀ ਇਨਸਾਨ ਦਰ ਇਨਸਾਨ ਆਉ ਹੈ ਭਾਈ ਹਾਜ਼ਰ ਹਾਂ ਜੀ ਹੋਰ ਨਾਲ ਤੋਂ ਇਲਾਵਾ ਹੋਰ ਕਿੰਨੇ ਬੰਦੇ ਫੱਟਣ ਹੋਏ ਨੇ ਵੈਸੇ ਤੋਂ ਕੋਈ ਪ੍ਰੋਪਰ ਜਿਹੜੀ ਮੈਂ ਗੱਲ ਕਰਾਂ ਕਿ ਪ੍ਰੋਪਰ ਇੱਥੇ ਜਾਣਕਾਰੀ ਨਹੀਂ ਮਿਲ ਰਹੀ ਕਿ ਕਿੰਨੇ ਬੰਦੇ ਫੱਟਣ ਹੋਏ ਨੇ ਜਾਂ ਕਿੰਨੀਆਂ ਗੱਡੀਆਂ ਨੇ ਉਹਨਾਂ ਨੇ ਟੱਕਰ ਮਾਰੀ ਆ 2 ਵੀ ਚੱਲ ਕਿੰਨੇ ਨੇ ਜਾਂ 4 ਚੱਲ ਤਿੰਨ ਉਸ ਤੋਂ ਬਾਅਦ 3 ਨੇ ਉਹ ਪਟੈਂਸ ਵਿੱਚ ਵੱਜਿਆ ਇਹ ਅੱਛਾ ਤੇ ਉਸ ਤੋਂ ਵहां ਉਹ ਇੱਕ ਆਰਨਰ ਤੇ ਵੱਜਿਆ ਵਾ ਉਸ ਤੋਂ ਬਾਅਦ ਅਗਲੀਆਂ ਗੱਡੀਆਂ ਦੇ ਵਿੱਚ ਵੱਜਿਆ ਫਿਰ ਅੱਗੇ ਜਾ ਕੇ ਫਿਰ ਮੋਟਰਸਾਈਕਲ ਵਗੈਰਾ ਤੇ ਲੱਗਿਆ ਵਾ ਇਹਨੇ ਕਾਫੀ ਮਤਲਬ ਨੁਕਸਾਨ ਕਰਤਾ ਵਾ ਤੇ ਇਹਨੇ ਇੱਕ ਕੱਲਾ ਬੰਦਾ ਵਾ ਰਾਜਸਥਾਨ ਤੋਂ ਆ ਰਿਹਾ ਵਾ ਇਹ ਤੇ ਲੁਧਿਆਣੇ ਪਤਾ ਨਹੀਂ ਕਿੱਥੇ ਜਾ ਰਿਹਾ ਗੈਸ ਦੀ ਗੱਡੀ ਆ ਵੱਡਾ ਟੈਂਕਰ ਮੈਂ ਰਾਹੇ ਤੋਂ ਪਹਿਲੀ ਵਾਰੀ ਮੈਂ ਇਧਰਲੇ ਪਾਸੇ ਆ ਰਿਹਾ ਮੈਂ 2 ਸਾਲ ਤੋਂ ਮਤਲਬ ਇਧਰ ਆਂਦੇ ਨਹੀਂ ਹਗਾ ਤੇ ਮੈਨੂੰ ਇੱਥੇ ਕਨਾਲ ਕਨਾਲ ਵੀ ਥੋੜਾ ਕੰਮ ਸੀਗਾ ਉਹ ਕੰਮ ਕਰਕੇ ਅਜੇ ਮੈਂ ਚੜ੍ਹਿਆ ਹੀ ਆ ਗੱਡੀ ਅਜੇ 50 ਕਦਮ ਆਇਆ ਅੱਗੇ 50 ਕਦਮ ਤੋਂ ਬਾਅਦ ਜਦੀਏ ਨੇ ਪਿੱਛੋਂ ਲਿਆ ਕੇ ਗੱਡੀ ਮਰੀ ਔਰ ਇਹਦੇ ਨਾਲ ਹਾਂ ਹਾਂਜੀ 60 ਫੀਟ ਤੋਂ ਬਚਾਇਆ ਹਾਂ 60 ਫੀਟ ਤੋਂ ਕੋਈ ਪ੍ਰੋਬਲਮ ਨਹੀਂ ਆ ਗਈ ਦੂਜੇ ਬੰਦੇ ਨੇ ਆਪਣਾ ਨਾਲ ਇਹਦੇ ਕੋਈ ਬੰਦਾ ਨਹੀਂ ਹੈਗਾ ਸਕਿਉਰਟੀ ਨਾਲ ਕੋਈ ਕੋਈ ਹੈਲਪਰ ਵਗੈਰਾ ਕੋਈ ਨਹੀਂ ਹੈ ਇਹਦੇ ਨਾਲ ਔਰ ਗੱਡੀ ਜੀ ਤੁਹਾਡਾ ਕੋਈ ਮਾਲੀ ਨੁਕਸਾਨ ਆ ਹਾ ਗੱਡੀ ਦੇ ਵਿੱਚ ਤਾਂ ਚਲੋ ਨੁਕਸਾਨ ਹੈਗਾ ਮਾੜਾ ਮੋਟਾ ਕੋਈ ਨਹੀਂ ਮੈਂ ਤਾਂ ਗੱਡੀ ਦਾ ਕੋਈ ਐਸਾ ਦਾ ਸਮਾਨ ਨਹੀਂ ਉਹਦੇ ਵਿੱਚ ਕੈਮਰੇ ਵਗੈਰਾ ਸੀਗੇ ਉਹ ਵੀ ਚਲੇ ਗਏ ਸੀਗੇ ਅੱਗੇ ਅੱਗੇ ਸੀਗੇ ਕੈਮਰੇ ਰੱਖੇ ਕਿਉਂਕਿ ਅਸੀਂ ਤਿੰਨ ਬੰਦੇ ਸੀਗੇ ਇੱਕ ਸੀਟ ਖਾਲੀ ਸੀਗੀ ਉੱਥੇ ਕੈਮਰੇ ਦੀਆਂ ਕਿੱਟਾਂ ਵਗੈਰਾ ਸੀਗੀਆਂ ਖੰਨੇ ਵਿੱਚ ਸ਼ੂਟ ਕਰਕੇ ਲੁਧਾਨੇ ਵਾਪਸ ਆ ਰਿਹਾ ਸੀਗਾ ਕਿਹੜਾ ਡਰਾਈਵਰ ਆ ਟਰੱਕ ਵਾਲਾ ਟਰਾਲੇ ਵਾਲਾ ਹਾਂਜੀ ਤੇ ਕੀ ਲੱਗਦਾ ਵੀ ਡਰਿੰਕ ਕੀ ਆ ਉਹ ਨਹੀਂ ਉਹਦੇ ਤਾਂ ਨਸ਼ਾ ਬ ਇਹ ਕੀ ਕਰ ਰਿਆਂ ਉਹ ਜਦੋਂ ਗੱਡੀ ਸਾਈਡ ਤੇ ਲਵਾਣ ਦੀ ਗੱਲ ਕੀਤੀ ਆ ਉਹਦੋਂ ਗੱਡੀ ਵੀ ਨਹੀਂ ਉਹਦੇ ਤੋਂ ਲੱਗਦੀ ਤੇ ਉਹ ਫਿਰ ਦਿੱਲੀ ਕੋਈ ਮਾਲਕ ਹੈਗੇ ਨੇ ਉਹ ਕਹਿੰਦੇ ਵੀ ਜੋ ਤੁਸੀਂ ਕੰਨਾਂ ਕਰ ਲੋ ਕੋਈ ਨਹੀਂ ਅਸੀਂ ਦੇਖ ਲਾਂਗੇ ਇੱਕ ਦੋ ਦਿਨਾਂ ਤੱਕ ਹਾਂ ਹੁਣ ਪੁਲਿਸ ਆਏ ਨੇ ਉਹ ਦੇਖਦੇ ਹਾਂ ਕੀ ਕਰਦੇ ਨੇ ਕਾ ਵੀ ਤੇ ਹੈਲਪਰ ਕੋਈ ਨਹੀਂ ਹੈਗਾ ਕੱਲਾ ਆ ਰਿਹਾ ਵਾ ਕੋਈ ਉਹਨੂੰ ਕੁਛ ਨਹੀਂ ਪਤਾ ਕੋਈ ਹੋਸ਼ ਨਹੀਂ ਉਹਨੂੰ ਸਿੱਧੀ ਲਾ ਕੇ ਉਹਨੇ ਮੇਰੀ ਗੱਡੀ ਦੇ ਵਿੱਚ ਪਹਿਲਾਂ ਮਾਰੀ ਆ ਮੇਰੀ ਗੱਡੀ ਅੱਗੇ ਵੱਜੀ ਫਿਰ ਸਾਈਡਾਂ ਤੇ ਕੱਢ ਕੇ ਗੱਡੀ ਲਾ ਕੇ ਉਹਨੇ ਮੋਟਰਸਾਈਕਲ ਵਾਲੇ ਤਿੰਨ ਚਾਰ ਮੋਟਰਸਾਈਕਲਾਂ ਦੇ ਉੱਤੇ ਚੜਾਤਾ ਉਦੋਂ ਤੀ ਬੰਦੇ ਬਚ ਗਏ ਨੇ ਆ ਵੀ ਲੋਕੇ ਗੱਡੀਆਂ ਵਾਲਾ 1:00 ਵਜੇ ਦੀ ਜਿਹੜੀ ਇਹ ਭਾਈ ਹੁਣੇ ਅੱਧੇ ਘੰਟੇ ਪਹਿਲਾਂ ਦੀ ਗੱਲ ਆ ਜੀ ਡਰਾਈਵਰ ਨੇ ਇੰਨਾ ਕ ਨਸ਼ਾ ਕੀਤਾ ਹੋਇਆ ਨਾ ਕਿ ਤੁਸੀਂ ਦੇਖੋਗੇ ਤੁਸੀਂ ਆਪ ਭਈਆ ਹੈਗਾ ਇੰਨਾ ਨਸ਼ਾ ਨਾ ਉਹਦਾ ਨਾ ਕੋਈ ਕਨੈਕਟਰ ਆ ਨਾ ਕੋਈ ਵਾਸਤਾ ਅੱਛਾ ਪਿੱਛੋਂ ਗੱਡੀਆਂ ਖੇਚਦਾ ਲਿਆਇਆ ਵਾ ਕਨਾਲ ਵੀ ਉਤੋਂ ਨੁਕਸਾਨ ਫਿਲਹਾਲ ਕਿੰਨਾ ਨੁਕਸਾਨ ਇੰਨਾ ਕ ਸੋਚ ਲਓ ਕਿ ਬੰਦਾ ਮਰਨ ਦੇ ਹੱਦ ਲਾ ਤੇ ਟਰੱਕ ਥਲੇ ਲਿਆਤਾ ਸੀ ਉਹਨੇ ਮੇਰਾ ਭਰਾ ਦਾ ਮੈਨੂੰ ਮੇਰੇ ਮਾਮਾ ਜੀ ਨੇ ਅੱਛਾ ਤੇ ਮੇਰੀ ਮਾਮੀ ਜੀ ਤੇ ਮੇਰੇ ਮਾਮਾ ਜੀ ਦੇ ਸਾਡੇ ਘਰੋਂ ਆ ਰਹੀ ਜੇ ਕੇ ਵੈਲੀ ਵੱਲੋਂ ਫੋਨ ਹਸਪੀਟਲ ਉੱਥੇ ਭੇਜਿਆ ਦੀਪ ਹਸਪੀਟਲ ਗਰੇ ਵਾਲਾ ਨੇ ਸਾਫ਼ ਜਵਾਬ ਦਿੱਤਾ ਮੈਂ ਨਹੀਂ ਛੱਡ ਗਿਆ ਸੱਟ ਉਹਨਾਂ ਦੇ ਹੀ ਇੱਥੋਂ ਕੱਟੋ-ਕੱਟ ਨਹੀਂ 7-8 ਇੰਚ ਦੇ ਟਾਕੀ ਬਾਤ ਆ ਸਿਰ ਤੋਂ ਹੱਡੀ ਦਿਖਣ ਲੱਗ ਚਾਲੂ ਕਰਤੀ ਐ ਮੈਂ ਹੁਣੇ ਛੱਡ ਗਿਆ ਤੇ ਮਾਮੀ ਜੀ ਦਾ ਮੇਰਾ ਮੋਟਾ ਤਾਰਤਾ ਵਾ ਤੇ ਲੱਤ ਤੋੜਤੀ ਜੰਨੇ ਹੋਰ ਉਸ ਤੋਂ ਇਲਾਵਾ ਕੀ ਉਸ ਤੋਂ ਇਲਾਵਾ ਜੀ ਇਹਨਾਂ ਨੇ ਇੱਕ ਟੈਂਪੂ ਸੀਗਾ ਨਾਲ ਉਹ ਟੈਂਪੂ ਸਾਰਾ ਪਲਟਾਤਾ ਬੰਦੇ ਨੇ ਤੇ ਉਸ ਤੋਂ ਬਾਅਦ ਜਿਹੜੀਆਂ ਗੱਡੀਆਂ ਸੀਗੀਆਂ ਪਿੱਛੇ ਕੱਟੋ-ਕੱਟ ਨਹੀਂ ਤਾਂ 15-16 ਲੱਖ ਰੁਪਏ ਦਾ ਇੱਕ ਗੱਡੀ ਦਾ ਨੁਕਸਾਨ ਕੀਤਾ ਬੀ ਐਂਡ ਡਬਲਯੂ ਦਾ ਨੇ ਤੇ ਇੱਕ ਦੀ ਡਿੱਕ ਕਿਹੜੀ ਜਗ੍ਹਾ ਤੋਂ ਆ ਰਹੇ ਹੋ? ਇਹ ਇੱਧਰੋਂ ਆ ਰਹੇ ਸੰਗੋਵਾਲ ਤੋਂ ਆ ਰਹੇ ਸੀਗੇ। ਕਿਤੇ ਕਿਤੇ ਦਿਨ ਦਿਨਾਂ ਦੇ ਛੱਟਾ ਲੱਗੇ। ਇੱਕ ਤਾਂ Shimla Puri ਦੇ ਨੇ, Shimla Puri ਦੇ ਅਸੀਂ ਇਹ ਆਏ ਸੀ ਮੇਰੇ ਘਰੇ ਮੰਮੀ ਮੇਰੀ ਆਪਣੀ ਭੈਣ ਕੋ ਘਰੇ ਹੋ ਗਈ। ਇਹ ਆਪਣੀ ਭੈਣ ਕੋ ਆਏ ਸੀ ਉਹ ਮਾਰੀ ਜਾਂਦੇ। ਪਰ ਕਿੰਨੇ ਕੋਈ ਦੀ ਬਟਨ ਜਿਹੜੀ ਹੈ। ਅਸੀਂ ਆ ਹੁਣ ਮੌਕੇ ਤੇ ਆਇਆ ਕਰੀਬ ਘੰਟਾ ਪਹਿਲਾਂ ਦੀ ਗੱਲ ਆ। ਇਹ ਸਾਰੇ ਹੋਏ ਕੀ ਪੁਰਾਏ? ਇਹ ਗੈਸ ਵਾਲੀ ਗੱਡੀ ਸੀਗੀ। ਗੈਸ ਵਾਲੀ ਗੱਡੀ ਇਹ ਤੋਂ ਆ ਰਹੀ ਸੀ ਲੁਧਿਆਣੇ ਸਾਈਡ ਨੂੰ। ਤੇ ਇਹਨੇ ਪਹਿਲਾਂ ਗੱਡੀ ਚ ਵੱਜੀ ਆ ਦੋ ਗੱਡੀਆਂ ਦੇ ਮਾ ਹਟ ਕੀਤੀ ਆ ਦੋ ਮੋਟਰਸਾਈਕਲ ਸੀ ਉਹਨਾਂ ਦੇ ਹਟ ਕੀਤੀਆਂ ਗੱਡੀਆਂ ਤੇ ਕੋਈ ਜਾਨੀ ਨੁਕਸਾਨ ਜਾਨੀ ਨੁਕਸਾਨ ਸਾਡਾ ਜਾਨੀ ਨੁਕਸਾਨ ਤੇ ਇੱਕ ਬੰਦਾ ਇੰਜਰਡ ਆ ਉਹ ਹਸਪੀਟਲ ਗਿਆ ਚਾਹਤਾ ਹਾਂਜੀ ਦੋ ਨਹੀਂ ਹਾਂ ਤੇ ਮਾਲੀ ਨੁਕਸਾਨ ਕਿੰਨਾ ਆ ਠੀਕ ਆ ਮਾਲੀ ਨੁਕਸਾਨ ਆਰੇ ਕਾਫੀ ਗੱਡੀ ਦੇਖ ਰਹੇ ਆ ਚੈੱਕ ਕਰ ਰਹੇ ਆ ਅੱਛਾ ਤੇ ਗੱਲ ਡਰਿੰਕ ਕੀਤੀ ਵੀ ਡਰਾਈਵਰ ਨੇ ਤੇ ਚੈੱਕ ਕਰ ਰਹੇ ਆ ਜੀ ਪੂਰੇ ਦੇਖ ਰਹੇ ਆ ਅੱਛਾ ਨਾਲੇ ਵਾਲਾ ਹਾਂ ਉਹ ਇਹਨਾਂ ਜੀ ਡਰਾਈਵਰ ਖਾਲੇ ਡਰਾਈਵਰ ਜੀ ਹਾਂ ਡਰਾਈਵਰ ਹੈਗਾ ਉਹ ਰਹੀ ਆ ਗੱਡੀ ਨਾਲ ਲੈ ਜਾਉਗੇ ਜੀ ਹਾਂ ਗੱਡੀ ਲੈ ਕੇ ਜਾਵ ਕਿਹੜਾ ਪੁਲ ਪੈ ਗਿਆ ਲਹਾਰੇ ਤਹਾਰੇ ਵਾਲਾ ਪੁਲ ਲਹਾਰੇ ਤੋਂ ਸੰਘੇੜਾ ਦਾ ਪੁਲ ਹੈ ਇਤ੍ਰਣ ਪੈਲੈਸ ਲੋਹਾਰਾ ਸਿਮਰਨ ਪੈਲੈਸ ਲਹਾਰਾ ਬਰੇਜ ਹੈ